ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ ਪੰਜਾਬੀ ਕਲੋਥਸ ਚੈਨਲ ਤੇ। ਤੇ ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ ਤੇ ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਵੀ ਠੀਕ ਆ। ਤੇ ਅੱਜ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਆਰਕੰਡੀ ਦੇ ਦੁਪੱਟੇ, ਤੇ ਬਹੁਤ ਸੋਹਣੇ ਕਲਰ, ਲਾਈਟ ਜੇ ਕਲਰ ਹੈ। ਆਰਕੰਡੀ ਦੇ ਦੁਪੱਟੇ ਹੈ ਜੀ, ਬਹੁਤ ਸੋਹਣੇ ਕਲਰ ਆ ਤੇ ਲਾਈਟ ਜੇ ਕਲਰ ਹੈ ਜੀ ਇਹਨਾਂ ਦੁਪੱਟਿਆਂ ਦੇ। ਆਰਕੰਡੀ ਦਾ ਦੁਪੱਟਾ ਜੀ ਬਹੁਤ ਵਧੀਆ, ਨਾ ਇਹਦਾ ਕਲਰ ਫਿੱਟੇ ਆਈ ਰਹੂਗਾ ਜੀ ਕਲਰ ਵੀ ਇਹਨਾਂ ਦਾ, ਕਿਉਂਕਿ ਆਰਕੰਡੀ ਦਾ ਦੁਪੱਟਾ ਬਹੁਤ ਵਧੀਆ ਹੁੰਦਾ। ਕੇਰਾਂ ਤਾਂ ਇਹ ਬਈ ਫੁੱਲ ਮਾਇਆ ਹੁੰਦਾ ਤੇ ਪਰ ਫਿਰ ਇਹ ਇਹਦੀ ਪਾਣ ਨਿਕਲ ਕੇ ਇੱਕ ਦੋ ਵਾਰਾਂ 'ਚ ਇਹ ਵਧੀਆ ਹੋ ਜਾਂਦਾ। ਤੇ ਰੇਟ ਰਹੂਗਾ ਜੀ ਇਹਨਾਂ ਦਾ ਸੌ ਸੌ ਰੁਪਈਆ। ਤੇ ਇਹਨਾਂ ਦੁਪੱਟਿਆਂ 'ਚ ਕੋਈ ਵੀ ਦੁਪੱਟਾ ਮੇਰੀ ਕਿਸੇ ਭੈਣ ਨੂੰ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖਿਓ ਜੀ ਤੇ ਆਪਦਾ ਆਰਡਰ ਬੁੱਕ ਕਰਵਾਇਓ। ਤਾਂ ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਪੂਰੇ ਡਬਲ ਦੁਪੱਟੇ ਹੈ ਬਈ, ਪੂਰੇ ਡਬਲ ਦੁਪੱਟੇ। ਬਹੁਤ ਸੋਹਣੇ ਕਲਰ ਹੈ ਜੀ ਇਹਨਾਂ ਦੁਪੱਟਿਆਂ ਦੇ ਵਿੱਚ, ਲਾਈਟ ਲਾਈਟ ਜੇ ਕਲਰ ਹੈ ਜੀ। ਦੇਖੋ ਜੀ, ਸਾਈਡ ਤੇ ਐਵੇਂ ਦੇ ਪੱਲੇ ਬਣੇ ਹੋਏ ਆ। ਦੇਖੋ ਜੀ ਕਿੰਨਾ ਸੋਹਣਾ ਡਿਜ਼ਾਈਨ ਹੈ। ਵਾਈਟ ਰੰਗ ਵਿੱਚ ਬਾਹਲੀ ਮੰਗ ਹੈ ਜੀ ਦੁਪੱਟਿਆਂ ਦੀ। ਦੇਖੋ ਆਪਾਂ ਉੱਤੇ ਲੈ ਕੇ ਦਿਖਾਉਣੇ ਆ ਤੁਹਾਨੂੰ, ਬਹੁਤ ਸੋਹਣਾ ਲੱਗਦਾ, ਬੜਾ ਲਾਈਟ ਜਿਹਾ ਕਲਰ ਹੈ ਜੀ, ਫਿੱਕਾ ਫਿੱਕਾ ਸੋਹਣਾ ਲੱਗਦਾ। ਦੇਖੋ ਜੀ, ਬਹੁਤ ਸੋਹਣਾ ਕਲਰ ਹੈ ਜੀ ਇਹਨਾਂ ਦੁਪੱਟਿਆਂ ਦੇ। ਦੇਖੋ ਜੀ, ਸਾਈਡ ਤੋਂ ਐਵੇਂ ਹੈ ਜੀ ਪੱਲੇ, ਪੂਰੇ ਡਬਲ ਦੁਪੱਟੇ ਹੈ ਬਈ ਆਰਕੰਡੀ ਦੇ, ਬਹੁਤ ਵਧੀਆ ਇਹਦੇ ਵਿੱਚ ਕਲਰ ਹੈ ਤੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਆ। ਆ ਦੇਖੋ ਜੀ, ਆ ਦੇਖੋ ਜੀ ਨੇੜੇ ਤੋਂ ਸਾਈਡਾਂ ਐਵੇਂ ਪੱਲਾ।
ਆ ਦੇਖੋ ਜੀ, ਕਿੱਡਾ ਸੋਹਣਾ ਡਿਜ਼ਾਈਨ ਹੈ ਦੁਪੱਟਿਆਂ ਦਾ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਆ ਵੀ ਇਹਨਾਂ ਦੇ ਵਿੱਚ, ਅੱਡੋ ਅੱਡੀ ਅਲੱਗ-ਅਲੱਗ ਕਲਰ ਆਏ ਆ। ਦੇਖੋ ਜੀ, ਇਹਨਾਂ ਦੁਪੱਟਿਆਂ ਦਾ ਰੇਟ ਹੈ ਜੀ ਸੌ ਸੌ। ਦੇਖੋ ਜੀ, ਕਿੱਡਾ ਸੋਹਣਾ ਕਲਰ ਹੈ, ਲਾਈਟ ਜਿਹਾ ਬੇਬੀ ਪਿੰਕ ਕੰਨੀ ਹੈ ਜੀ, ਬਹੁਤ ਸੋਹਣਾ ਕਲਰ ਹੈ। ਸਾਈਡਾਂ ਤੋਂ ਐਵੇਂ ਦਾ ਪੱਲਾ ਹੈ ਜੀ ਇਹ। ਬਹੁਤ ਸੋਹਣਾ ਡਿਜ਼ਾਈਨ ਹੈ ਜੀ ਤੇ ਬਹੁਤ ਸੋਹਣਾ ਹੀ ਕਲਰ ਹੈ। ਆ ਦੇਖੋ, ਆ ਗਈ ਜੀ ਕੰਨੀ। ਲਾਈਟ ਲਾਈਟ ਜੇ ਕਲਰ ਹੈ ਜੀ। ਆਰਕਂਡੀ ਦੇ ਦੁਪੱਟੇ ਹੈ, ਰੇਟ ਹੈ ਜੀ ਇਹਨਾਂ ਦਾ ਸੌ ਸੌ। ਇਹਨਾਂ ਦੁਪੱਟਿਆਂ 'ਚ ਕੋਈ ਦੁਪੱਟਾ ਮੇਰੀ ਕਿਸੇ ਭੈਣ ਨੂੰ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖਿਓ ਜੀ ਤੇ ਆਪਦਾ ਆਰਡਰ ਕਰਵਾਇਓ ਜੀ ਬੁੱਕ। ਕੱਲ੍ਹ ਪਾਈ ਸੀ ਜੀ ਆਪਾਂ ਗੂੜੇ ਕਲਰਾਂ ਦੇ ਦੁਪੱਟਿਆਂ ਦੀ ਵੀਡੀਓ, ਅੱਜ ਆਪਾਂ ਲਾਈਟ ਕਲਰਾਂ ਦੀ ਪਾਈ ਹੈ। ਤੇ ਕੱਲ੍ਹ ਆਪਾਂ ਇੱਕ ਮੇਰੀ ਦੀਦੀ ਦਾ ਸਮਾਨ ਆਪਾਂ ਕੋਰੀਅਰ ਕਰਵਾਇਆ ਸੀ ਤੇ ਦੁਪੱਟਿਆਂ ਦੀ ਵੀਡੀਓ ਉਹਨਾਂ ਨੇ ਬਾਅਦ 'ਚ ਦੇਖੀ ਤੇ ਫਿਰ ਮੈਨੂੰ ਕਹਿੰਦੇ ਵੀ ਮੈਂ ਗੁੱਸੇ ਹਾਂ ਤੁਹਾਡੇ ਨਾਲ ਵੀ ਮੈਨੂੰ ਦੁਪੱਟੇ ਨਹੀਂ ਭੇਜੇ, ਮੈਂ ਤਾਂ ਵੀਡੀਓ ਤੁਹਾਡੀ ਹੁਣ ਦੇਖੀ ਹੈ। ਹੁਣ ਆਪਾਂ ਦੁਬਾਰੇ ਫੇਰ ਦੀਦੀ ਨੂੰ ਸਮਾਨ ਭੇਜਾਂਗੇ। ਕਹਿੰਦੇ ਮੈਨੂੰ ਦੁਪੱਟੇ ਬਹੁਤ ਸੋਹਣੇ ਲੱਗੇ। ਦੁਬਾਰਾ ਫੇਰ ਆਪਾਂ ਦੀਦੀ ਨੂੰ ਸਮਾਨ ਕੋਰੀਅਰ ਕਰਵਾਵਾਂਗੇ। ਤੇ ਜੇ ਮੇਰੀ ਭੈਣ ਨੂੰ ਕਿਸੇ ਨੂੰ ਕੋਟੀ, ਸਵੈਟਰ, ਜਾਕਟ ਦੀ ਲੋੜ ਹੋਵੇ ਤਾਂ ਜ਼ਰੂਰ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਜੀ ਤੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ, ਕਿਸੇ ਵੀ ਚੀਜ਼ ਦੀ ਲੋੜ ਹੋਵੇ। ਤੇ ਆਪਣਾ ਨੰਬਰ ਜੀ, ਆਪਾਂ ਆਪਣਾ ਨਵਾਂ ਨੰਬਰ ਹੈਗਾ ਜੀ ਪਚਾਨਵੇਂ ਪਚਾਨਵੇਂ ਪੰਜ, ਸੌਰੀ ਜੀ ਮੇਰੇ ਯਾਦ ਨਹੀਂ, ਆਪਣਾ ਤਾਂ ਪੁਰਾਣਾ ਨੰਬਰ ਹੀ ਚੱਲੂਗਾ ਜੀ ਹਜੇ। ਮੈਂ ਤੜਕੇ ਯਾਦ ਤਾਂ ਕੀਤਾ ਸੀ ਪਰ ਹੁਣ ਫਿਰ ਭੁੱਲ ਗਈ। ਤੇ ਆਪਣਾ ਪੁਰਾਣਾ ਨੰਬਰ ਹੈਗਾ ਜੀ ਤਰਾਨਵੇਂ ਪੰਜ ਸੌ ਛੇ ਸਤਾਨਵੇਂ ਨੌ ਸੌ ਦੋ ਤੇ ਆਪਣਾ WhatsApp number ਆਪਾਂ ਉੱਤੇ ਦਿੰਦੇ ਹੁੰਦੇ ਹਾਂ। ਤੇ ਮੇਰੀ ਕਿਸੇ ਭੈਣ ਨੂੰ ਵੀ ਚੀਜ਼ ਦੀ ਕਿਸੇ ਦੀ ਲੋੜ ਹੋਵੇ ਤਾਂ ਜ਼ਰੂਰ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਜੀ ਤੇ ਆਪ ਦਾ ਆਰਡਰ ਬੁੱਕ ਕਰਵਾ ਸਕਦੇ ਹੋ।
ਤੇ ਜੀ ਮੇਰੀ ਵੀਡੀਓ ਤੁਸੀਂ ਜ਼ਰੂਰ ਸ਼ੇਅਰ, ਲਾਈਕ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਜੀ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਮੇਰੀਆਂ ਭੈਣਾਂ ਨੇ। ਤੇ ਜੀ ਮੇਰੀ ਵੀਡੀਓ ਮੇਰੇ ਭੈਣ ਭਰਾ ਬਹੁਤ ਘੱਟ ਦੇਖਦੇ ਆ, ਕਿਉਂਕਿ ਮੈਨੂੰ ਵਿਊ ਬਹੁਤ ਘੱਟ ਆਉਂਦੇ ਆ ਜੀ, ਤੇ ਮੈਨੂੰ ਤੁਹਾਡੀ ਹੈਲਪ ਦੀ ਲੋੜ ਹੈ। ਤੇ ਆਪਾਂ ਜੀ ਆਪਦੀ ਮਿਹਨਤ ਕਰਦੇ ਹਾਂ ਤੇ ਆਪਾਂ ਮਿਹਨਤ ਦੇ ਵਿੱਚ ਜ਼ਰੂਰ ਕਾਮਯਾਬ ਹੋਣਾ। ਮੇਰੇ ਭੈਣ ਭਰਾਵਾਂ ਨੇ ਜ਼ਰੂਰ ਮੈਨੂੰ ਸਾਥ ਦੇਣਾ ਤੇ ਮੈਂ ਇਸੇ ਤਰ੍ਹਾਂ ਹੀ ਵੀਡੀਓ ਪਾਉਂਦੀ ਰਵਾਂ ਤੇ ਤੁਹਾਨੂੰ ਦੱਸਦੀ ਰਵਾਂ ਆਪਦੀ ਸਿਹਤ ਬਾਰੇ, ਕਾਰੋਬਾਰ ਬਾਰੇ, ਤੇ ਮੇਰੇ ਭੈਣ ਭਰਾਵਾਂ ਦੇ ਵਿੱਚ ਹੱਸਦੀ ਵਸਦੀ ਰਵਾਂ ਤੇ ਆਪਦੇ ਬੱਚਿਆਂ ਦੇ ਮੈਂ ਲਾਡ ਚਾਅ ਪੂਰੇ ਕਰਾਂ ਜੀ, ਤੇ ਤੁਹਾਡੇ ਨਾਲ ਆਪਦੇ ਕੰਮਾਂ ਧੰਦਿਆਂ ਦੀ ਬਾਰੇ ਡਿਸਕਸ ਕਰਦੀ ਰਵਾਂ। ਤੇ ਮੇਰੀ ਵੀਡੀਓ ਸ਼ੇਅਰ, ਲਾਈਕ ਤੇ ਵਧੀਆ ਵਧੀਆ ਕਮੈਂਟ ਜ਼ਰੂਰ ਕਰਨੇ ਜੀ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਜੀ। ਤੇ ਕਈ ਵਾਰੀ ਆਪਾਂ ਤੋਂ ਗਲਤ ਬੋਲਿਆ ਜਾਂਦਾ ਤਾਂ ਜ਼ਰੂਰ ਆਪਾਂ ਜੀ ਸੌਰੀ ਚਾਹੁੰਦੇ ਹਾਂ। ਤੇ ਜੀ ਆਪਾਂ ਕਰਦੇ ਹਾਂ ਵੀਡੀਓ the and. ਸਤਿ ਸ਼੍ਰੀ ਅਕਾਲ ਜੀ।